ਸੰਦੀਪ ਸਿੰਘ ਦੇ ਅੰਦਰ ਉਹ ਦਿਲ ਆ ਜਿਹੜਾ ਦਿਲ ਆਪਣੀਆਂ ਧੀਆਂ ਪ੍ਰਤੀ ਮਾੜਾ ਬੋਲਣ ਵਾਲੇ ਨੂੰ ਬਰਦਾਸ਼ਤ ਨਹੀਂ ਕਰ ਸਕਿਆ, ਉਹਨੇ ਸ਼ੂਟ ਕਰ ਦਿੱਤਾ। ਹੁਣ ਇੱਕ ਪਾਸੇ ਤਿੰਨ ਬੰਦੇ ਆ, ਇੱਕ ਪਾਸੇ ਇੱਕ ਬੰਦਾ। ਇੱਕ ਯੋਧੇ ਨੇ ਉਹਨਾਂ ਨੂੰ ਤਿੰਨਾਂ ਨੂੰ ਫੈਂਟਿਆ, ਤੇ ਕੀ ਗੱਲ ਯੋਧੇ ਦੇ ਸੱਟ ਨਹੀਂ ਲੱਗੀ? ਉਹਦੇ ਵੀ ਸੱਟਾਂ ਲੱਗੀਆਂ। ਇਸ ਨੂੰ ਗੁੰਝਲਦਾਰ ਕਰਾਉਣ ਵਾਸਤੇ ਸੰਦੀਪ ਸਿੰਘ ਦੀ ਜਾਣ ਬੁੱਝ ਕੇ ਕੈਦੀਆਂ ਵਿੱਚ ਗਿਣਤੀ ਪਾਈ। ਕੈਦੀ ਵੀ ਉਹ ਜਿਹੜੇ ਆਪਣੇ ਆਪ ਨੂੰ ਸੂਬਾ ਸਰਹੰਦ ਦਾ ਦਰਜਾ ਦੇਈ ਬੈਠੇ ਸੀ, ਜਿਨ੍ਹਾਂ ਦੇ ਨੌਜਵਾਨਾਂ ਦੇ ਹੱਥ ਲਹੂ ਨਾਲ ਰੰਗੇ ਹੋਏ ਸੀ, ਜਿਹੜੇ ਦਰਿੰਦੇ ਆ, ਜਿਹੜੇ ਜ਼ਕਰੀਆ ਖਾਨ ਦੇ ਵਾਰਸ ਆ, ਜਿਹੜੇ ਬੇਅੰਤਾ ਬੁੱਚੜ ਦੇ ਵਾਰਸ ਆ, ਜਿਹੜੇ ਖਾਕੀ ਨੂੰ ਦਾਗਦਾਰ ਕਰਨ ਦੇ ਦੋਸ਼ੀ ਆ। ਤੇ ਦਿਨ 'ਚ ਲੜਾਈ ਹੋਈ ਹੈ ਤੇ ਇਹਦੇ ਲਈ ਪ੍ਰਸ਼ਾਸਨ, ਜੇਲ੍ਹ ਸੁਪਰਡੈਂਟ ਜ਼ਿੰਮੇਵਾਰ ਆ, ਉਹ ਤੇ ਵਿਭਾਗੀ ਕਾਰਵਾਈ ਖੁੱਲਣੀ ਚਾਹੀਦੀ ਆ। ਸੰਦੀਪ ਨੇ ਆਪਣਾ ਫਰਜ਼ ਨਿਭਾਤਾ। ਹੁਣ ਕੌਮ ਨੇ ਇੱਕ ਵਾਰੀ ਨਹੀਂ ਦੂਜੀ ਵਾਰੀ ਉਹਨੇ ਦੱਸਤਾ ਵੀ ਕੇਹਰ ਸੋਂ, ਸਤਵੰਤ ਸੋਂ, ਬੇਅੰਤ ਸੋਂ ਜਿੰਦਾ, ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਭਿਉਰਾ, ਜਗਤਾਰ ਸਿੰਘ ਤਾਰਾ, ਦਲਾਵਰ ਸਿੰਘ, ਭਾਈ ਰਾਜੋਆਣਾ, ਬਲਵੰਤ ਸਿੰਘ ਰਾਜੋਆਣਾ ਸਾਹਿਬ ਸਾਰੇ ਅੱਜ ਵੀ ਹੈਗੇ ਆ।
ਜਗਜੀਤ ਸਿੰਘ ਖੋਸੇ ਮੇਰੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖੋਸਾ ਸਾਹਿਬ, ਕਿੱਦਾਂ ਦੇਖਦੇ ਹੋ ਅੱਜ ਪ੍ਰਦਰਸ਼ਨ ਕਰਨਾ ਪੈ ਰਿਹਾ ਇੰਨੀ ਜ਼ਿਆਦਾ ਗਰਮੀ ਦੇ ਵਿੱਚ? ਸੰਦੀਪ ਸਿੰਘ ਇੱਕ ਉਹ ਨੌਜਵਾਨ ਹੈ ਜਿਹਨੂੰ ਕੌਮੀ ਯੋਧੇ ਦੇ ਨਾਮ ਦੇ ਨਾਲ ਵੀ ਯਾਦ ਕੀਤਾ ਜਾਂਦਾ ਹੈ ਕੌਮ ਦੇ ਵਿੱਚ, ਤਾਂ ਇਸ ਚੀਜ਼ ਨੂੰ ਕਿਵੇਂ ਦੇਖੀਏ ਸਭ ਤੋਂ ਪਹਿਲਾਂ ਇਸ ਪ੍ਰਦਰਸ਼ਨ ਨੂੰ?
ਦੇਖੋ ਜੀ, ਮੇਰਾ ਬਾਕੀਆਂ ਨਾਲੋਂ ਵੇਖਣ ਦਾ ਨਜ਼ਰੀਆ ਵੱਖਰਾ ਹੈ। ਚਾਰ ਨਵੰਬਰ ਨੂੰ ਤਿੰਨ ਸਾਲ ਪੂਰੇ ਹੋ ਰਹੇ ਆ ਸੰਦੀਪ ਸਿੰਘ ਦੀ ਕਸਟਡੀ ਨੂੰ,
ਅਸੀਂ ਦੱਸਣਾ ਕੀ ਹੈ,
ਤੇ ਜਦੋਂ ਤੋਂ ਉਹਦੀ ਗ੍ਰਿਫਤਾਰੀ ਹੋਈ ਹੈ ਉਸ ਦੁਸ਼ਟ ਦੇ ਕੇਸ ਵਿੱਚ, ਸੂਰੀ ਵਾਲੇ 'ਚ, ਤੇ ਕੇਸ ਜਿਹੜਾ ਐਵੀਡੈਂਸ ਤੇ ਲੱਗ ਗਿਆ ਸੀ, ਤੇ ਜਦੋਂ ਐਵੀਡੈਂਸ ਹੋ ਜਾਂਦੀ ਹੈ ਤੇ ਉਦੋਂ ਬਾਅਦ ਵੀ ਜ਼ਮਾਨਤ ਹੋਣੀ ਸੁਭਾਵਿਕ ਹੁੰਦੀ ਆ।
ਅੱਜ ਵੀ ਆਪਾਂ ਇਸੇ ਸੰਵਿਧਾਨ ਤੇ ਜੇ ਬਹਿਣਾ ਪੈ ਰਿਹਾ
ਜੱਜ ਕਹਿੰਦਾ ਕਿ ਐਵੀਡੈਂਸ ਹੋ ਗਈ ਆ, ਹੁਣ ਜ਼ਮਾਨਤ ਦੇ ਦਿਓ।
ਚਾਹੀਦੀ ਹੈ ਔਰ ਸਪਸ਼ਟ ਹੋਣੀ।
ਹੁਣ ਪਿਛਲੇ ਢਾਈ ਪੌਣੇ ਤਿੰਨ ਸਾਲ ਤੋਂ ਲਗਾਤਾਰ ਸੰਮਣ ਜਾ ਰਹੇ ਆ ਕੰਪਲੇਂਡਡ ਨੂੰ, ਅਗਵਾਈ ਨਹੀਂ ਹੋਈ।
ਪਹਿਲੀ ਜਿਹੜੀ ਗੱਲ ਹੋਈ ਹੈ, ਸੰਦੀਪ ਸਿੰਘ ਤੇ ਤਿੰਨ ਜਿਹੜੇ ਬੰਦੇ,
ਜੇ ਅਗਵਾਈ ਨਹੀਂ ਦਿੰਦਾ ਉਹ ਕੰਪਲੇਂਡਡ ਦੋਸ਼ੀ ਧਿਰ, ਤੇ ਹਾਈ ਕੋਰਟ ਤਿੰਨ ਸਾਲ ਦੀ ਕਸਟਡੀ ਤੋਂ ਮਗਰੋਂ, ਸਾਢੇ ਤਿੰਨ ਸਾਲ ਦੀ ਕਸਟਡੀ ਤੋਂ ਮਗਰੋਂ ਸੰਦੀਪ ਸਿੰਘ ਸੰਨੀ ਨੂੰ ਬੇਲ ਦੇ ਦੂਗਾ।
ਸੱਤ ਬੰਦੇ,
ਇੱਕ ਗੱਲ ਇਹ ਹੁਣ ਫੇਰ ਮੈਂ ਹਮਲਾ ਇੱਥੇ ਆਉਣਾ, ਇਹ ਕਿਉਂ?
ਸਾਥ ਦੇ ਰਹੇ ਨੇ ਪੁਲਿਸ ਵਾਲੇ ਇਹਨਾਂ ਦੇ
ਜਦੋਂ ਪਿਛਲੀਆਂ ਸਰਕਾਰਾਂ 'ਚ ਇਹੋ ਜਿਹਾ ਪਰਚਾ ਹੁੰਦਾ ਸੀ ਤੇ ਯੂਏਪੀਏ ਲੱਗ ਜਾਂਦਾ ਹੁੰਦਾ ਸੀ।
ਇਨਵੋਲਵ ਹੈ ਇੰਦਰਜੀਤ ਸਿੰਘ।
ਇਸ ਪਰਿਵਾਰ ਵੱਲੋਂ ਇੱਕ ਸਾਲ ਤੋਂ ਅਰਜ਼ੀਆਂ ਦਿੱਤੀਆਂ ਜਾ ਰਹੀਆਂ ਕਿ ਸਾਡੇ ਬੰਦੇ ਨਾਲ ਇਹ ਟੀਚਰਾਂ ਕਰ ਰਹੇ ਨੇ, ਜੋ ਗਲਤ ਹੋ ਸਕਦਾ ਹੈ।
ਇਸ ਵਾਰ ਸੰਦੀਪ ਸਿੰਘ ਦੀ ਖੁਸ਼ਮਤ ਕਿਸਮਤੀ ਕਹਿ ਲਓ, ਉਹਦੇ ਤਪ ਤੇਜ ਕਹਿ ਲਓ ਕਿ ਸਿੰਪਲ ਮਰਡਰ ਆ। ਹੁਣ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਪਤਾ ਕਿ ਸਿੰਪਲ ਮਰਡਰ 'ਚ ਬੇਲ ਹੋਣੀ ਸੁਭਾਵਿਕ ਆ।
ਕੀ ਜੇਲ੍ਹ ਸੁਪਰਟੈਂਡੈਂਟ ਇਹ ਦੱਸੂਗਾ ਕਿ ਜੇਲ੍ਹ ਮੈਨੂਅਲ ਇੱਕ ਅੰਡਰ ਟ੍ਰਾਇਲ ਤੇ ਇੱਕ ਸਜ਼ਾ ਯਾਫਤਾ ਬੰਦੇ ਇਕੱਠੇ ਕਿਵੇਂ ਹੋ ਗਏ?
ਇਹ ਕੋਈ ਟੀਮ ਨਹੀਂ ਹੈ, ਵਨ ਮੈਨ ਆਦਮੀ ਆ ਤੇ ਸਿੱਧਾ ਹੈਗਾ ਏ।
ਦੋਨੇ ਇਕੱਠੇ ਹੋ ਹੀ ਨਹੀਂ ਸਕਦੇ।
ਇਸ ਨੂੰ ਗੁੰਝਲਦਾਰ ਕਰਾਉਣ ਵਾਸਤੇ ਸੰਦੀਪ ਸਿੰਘ ਦੀ ਜਾਣ ਬੁੱਝ ਕੇ ਕੈਦੀਆਂ ਵਿੱਚ ਗਿਣਤੀ ਪਾਈ।
ਇਹ ਕਿਵੇਂ ਹੋ ਗਿਆ? ਕਾਰਨ ਕੀ ਹੈ? ਸਾਜ਼ਿਸ਼ ਕੀ ਹੈ ਇਹਦੇ ਪਿੱਛੇ? ਤੇ ਜੇ ਸਾਜ਼ਿਸ਼ ਹੈ ਬਾਈ ਜੀ,
ਕੈਦੀ ਵੀ ਉਹ ਜਿਹੜੇ ਆਪਣੇ ਆਪ ਨੂੰ ਸੂਬਾ ਸਰਹੰਦ ਦਾ ਦਰਜਾ ਦੇਈ ਬੈਠੇ ਸੀ, ਜਿਨ੍ਹਾਂ ਦੇ ਨੌਜਵਾਨਾਂ ਦੇ ਹੱਥ ਲਹੂ ਨਾਲ ਰੰਗੇ ਹੋਏ ਸੀ, ਜਿਹੜੇ ਦਰਿੰਦੇ ਆ, ਜਿਹੜੇ ਜ਼ਕਰੀਆ ਖਾਨ ਦੇ ਵਾਰਸ ਆ, ਜਿਹੜੇ ਬੇਅੰਤਾ ਬੁੱਚੜ ਦੇ ਵਾਰਸ ਆ, ਜਿਹੜੇ ਖਾਕੀ ਨੂੰ ਦਾਗਦਾਰ ਕਰਨ ਦੇ ਦੋਸ਼ੀ ਆ।
ਪਤਾ ਕੀ, ਆਪਾਂ ਗੱਲ ਤਾਂ ਕਰ ਲਈਏ ਨਾ, ਜੇ ਲੋਕਾਂ ਨਾਲ ਆਪਾਂ ਗੱਲ ਨਹੀਂ ਕਰ ਪਾਵਾਂਗੇ। ਅਸੀਂ ਕਿਉਂ ਬੋਲੀ ਜਾਂਦੇ ਆ ਕੇ ਇੱਥੇ? ਪਲੀਜ਼ ਮੇਰੀ ਬੇਨਤੀ, ਅਸੀਂ ਖੜਨ ਆਏ ਆ ਨਾਲ ਔਰ ਤੁਹਾਨੂੰ ਲੌਜੀਕਲ ਤਰੀਕਾ ਤੁਹਾਡੇ ਨਾਲ ਬਾਂਹ ਬਣਨ ਆਏ ਆ ਯਾਰ।
ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਹੁਣ ਕੋਰਟ, ਮਾਨਯੋਗ ਕੋਰਟ ਨੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ, ਉਮਰ ਕੈਦ ਹੀ ਸੁਣਾਈ ਹੈ ਨਾ।
ਤੇ ਆਪਾਂ ਆਪਦਾ ਆਪਦਾ ਖਿਲਰੇ ਫਿਰਦੇ, ਆਪਾਂ ਇਸ ਪਰਿਵਾਰ ਨਾਲ ਖੜਨਾ। ਤੇ ਜੇ ਆਪਾਂ, ਜੇ ਮੈਨੂੰ ਭਾਈ ਸਾਹਿਬ ਦੱਸ ਰਹੇ ਆ, ਥੋੜੇ ਜਿਹੇ ਵਿਟਾਮਿਨ ਵੀ ਮਿਲ ਜਾਂਦੇ, ਵਿਟਾਮਿਨ ਲੈ ਲਓ ਧੁੱਪ ਵਾਲੇ ਥੋੜੇ ਜਿਹੇ, ਕਦੇ ਕਦੇ ਵਿੱਚੋਂ ਉੱਠ ਕੇ ਬਾਹਰ ਚਲੇ ਜਾਇਆ ਕਰੋ, ਕਰ ਲਓ ਬੈਲੈਂਸ।
ਹੁਣ ਜਦੋਂ ਉਹਨੂੰ ਰੱਖਿਆ ਗਿਆ ਉੱਥੇ ਸੰਦੀਪ ਸਿੰਘ ਨੂੰ, ਸੰਦੀਪ ਸਿੰਘ ਤੇ ਉਹ ਇਕੱਠੇ ਆ। ਗੱਲ ਤਾਂ ਹੁੰਦੀ ਤੂੰ ਕਿਹੜੇ ਕੇਸ 'ਚ ਆ, ਤੂੰ ਕਿਹੜੇ ਕੇਸ 'ਚ ਆ।
ਹੁਣ ਗੱਲ ਕੀ ਹੋ ਰਹੀ ਹੈ ਕਿ ਦੋ ਬੰਦੇ, ਤਿੰਨ ਬੰਦੇ ਬਣ ਕੇ ਉਹ ਸੱਟ ਮਾਰ ਸਕਦੇ ਕਿ ਇੱਕ ਬੰਦਾ ਮਾਰ ਸਕਦਾ?
ਗੱਲ ਹੁੰਦੀ ਹੋਣੀ ਆ ਵੀ ਅਸੀਂ ਤਾਂ ਵੜੇ ਗੱਡੀ ਚਾੜੇ ਆ, ਫਲਾਨਾ ਵੀ, ਫਲਾਨਾ ਵੀ, ਫਲਾਨਾ ਵੀ। ਫਿਰ ਸੰਦੀਪ ਸਿੰਘ ਦੇ ਅੰਦਰ ਉਹ ਦਿਲ ਆ ਜਿਹੜਾ ਦਿਲ ਆਪਣੀਆਂ ਧੀਆਂ ਪ੍ਰਤੀ ਮਾੜਾ ਬੋਲਣ ਵਾਲੇ ਨੂੰ ਬਰਦਾਸ਼ਤ ਨਹੀਂ ਕਰ ਸਕਿਆ, ਉਹਨੇ ਸ਼ੂਟ ਕਰਤਾ,
ਇਹ ਰੋਡ ਕਿਵੇਂ ਆ ਗਈ ਹੱਥ 'ਚ ਵੀ? ਇਹ ਜੇਲ੍ਹ ਹੈ ਜਾਂ ਪਾਰਕ ਹੈ? ਤੇ ਜਿਹੜਾ ਇਹਦਾ ਸੁਪਰਟੈਂਡੈਂਟ ਹੈ, ਕੀ ਉਹਦੇ ਤੇ ਕਾਰਵਾਈ ਹੋਊਗੀ? ਕੋਈ ਜੁਡੀਸ਼ੀਅਲ ਇਨਕੁਆਇਰੀ ਹੋਊਗੀ ਕਿ ਅੰਡਰ ਟ੍ਰਾਇਲ ਤੇ ਦੋ ਬੰਦੇ, ਤਿੰਨ ਬੰਦੇ ਜਿਨ੍ਹਾਂ ਨੂੰ ਸਜ਼ਾ ਹੋਈ ਆ, ਉਹ ਇਕੱਠੇ ਕਿਵੇਂ ਹੋ ਗਏ?
ਪ੍ਰਵੋਕ ਕਰਤਾ। ਪ੍ਰਵੋਕ ਕਰਨ ਤੋਂ ਬਾਅਦ ਆਪਸੀ ਖਿੱਚੋਤਾਣ ਹੋਈ। ਹੁਣ ਇੱਕ ਪਾਸੇ ਤਿੰਨ ਬੰਦੇ ਆ, ਇੱਕ ਪਾਸੇ ਇੱਕ ਬੰਦਾ।
ਕੋਈ ਕਾਰਨ ਦੱਸੂਗਾ ਇਹਦਾ?
ਇੱਕ ਯੋਧੇ ਨੇ ਉਹਨਾਂ ਨੂੰ ਤਿੰਨਾਂ ਨੂੰ ਫੈਂਟਿਆ,
ਅਗਲੀ ਗੱਲ ਤੇ ਆ ਜਾਓ। ਉਹ ਤਿੰਨ ਬੰਦੇ ਰਜਿੰਦਰਾ ਹਸਪੀਟਲ 'ਚ ਪਏ ਨੇ, ਮੈਡੀਕਲ ਉਹਨਾਂ ਦਾ ਸਾਰਾ ਉਪਚਾਰ ਹੋ ਰਿਹਾ ਹੈ, ਤੇ ਸਾਡਾ ਬੰਦਾ ਸੰਦੀਪ ਸਿੰਘ, ਉਹਨੂੰ ਮੈਡੀਕਲ ਐਗਜ਼ਾਮਨ ਵੀ ਨਹੀਂ ਹੋ ਰਿਹਾ ਉਹਦਾ।
ਤੇ ਕੀ ਗੱਲ ਯੋਧੇ ਦੇ ਸੱਟ ਨਹੀਂ ਲੱਗੀ? ਉਹਦੇ ਵੀ ਸੱਟਾਂ ਲੱਗੀਆਂ। ਹੁਣ ਮੈਂ ਜਿੰਨੇ ਸਪੀਕਰ ਬੋਲੇ ਆ, ਉਹ ਸਾਰੇ ਇਹ ਗੱਲ ਕਹਿ ਰਹੇ ਆ ਕਿ ਪਰਿਵਾਰ ਦੀ ਮੁਲਾਕਾਤ ਕਰਾ ਦਿਓ ਤਾਂ ਅਸੀਂ ਧਰਨਾ ਚੁੱਕ ਦਿੰਨੇ ਆ।
ਔਰ ਇਸ ਤੋਂ ਵੀ ਵੱਧ ਕੇ ਗੱਲ ਕਿ ਸਿਵਲ ਜੱਜ ਜੋ ਬਹੁਤ ਹੀ ਸ਼ਰੀਫ ਤੇ ਮੈਂ ਕਹੂੰਗਾ ਦਲੇਰ ਲੇਡੀ ਹੈ, ਜਿਹਨੇ ਇਹ ਫੈਸਲਾ ਕੀਤਾ ਕਿ ਇੱਕ ਬੋਰਡ ਬਣੇ, ਉਹ ਵੀ ਮੈਡੀਕਲ ਅਫੀਸਰ ਹੈ ਜੋ ਪਟਿਆਲਾ ਦਾ, ਉਹਦੇ ਥੱਲੇ ਔਰ ਐਗਜ਼ਾਮਨ ਹੋਵੇ ਸੰਦੀਪ ਸਿੰਘ ਦਾ, ਪੁਲਿਸ ਨੇ ਉਹ ਵੀ ਅਲਾਉ ਨਹੀਂ ਕੀਤਾ, ਸਿੱਧਾ ਨਿਆਂਪਾਲਕਾ ਦਾ ਉਲੰਘਣ ਕੀਤਾ।
ਮੈਂ ਆਪਣੀ ਗੱਲ ਉੱਥੇ ਵੀ ਰੱਖੀ, ਇੱਥੇ ਵੀ ਰੱਖਦਾ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਮੁਲਾਕਾਤ ਕਰਨਾ ਕੋਈ ਹੱਲ ਥੋੜ੍ਹਾ ਆ, ਉਹ ਅੱਜ ਨਹੀਂ ਤੇ ਕੱਲ੍ਹ ਹੋ ਜਾਏਗੀ। ਮੁਲਾਕਾਤ ਡਿਲੇ ਕਰਨ ਦਾ ਕਾਰਨ ਇਹ ਆ ਕਿ ਉਹਦੇ ਇੰਜਰੀਜ਼ ਹੈਗੀਆਂ ਆ। ਜਿਵੇਂ ਜਿਵੇਂ ਲੇਟ ਕਰਨਗੇ, ਇੰਜਰੀ ਆਪਣੇ ਆਪ ਨਾਰਮਲ ਹੋ ਜਾਣਾ ਹੁੰਦਾ ਸਰੀਰ, ਐਮ ਐਲ ਆਰ ਡਾਕਟਰੀ ਰਿਪੋਰਟ ਚ ਆਉਣਾ ਨਹੀਂ ਹੈ।
ਇਹ ਕਿਵੇਂ ਹੋ ਰਿਹਾ ਵੀ? ਫੇਰ ਵੇਖੋ, ਅਗਲਾ ਆਰਡਰ ਕਿ ਪੇਸ਼ ਕੀਤਾ ਜਾਵੇ, ਆਂਹਦੇ ਨਹੀਂ ਪੇਸ਼ ਕਰਾਂਗੇ।
ਜੇ ਸਰਕਾਰ ਪ੍ਰਸ਼ਾਸਨ ਇੰਨਾ ਹੀ ਪਾਕ ਸਾਫ ਆ ਤੇ ਉਹਦਾ ਡਾਕਟਰੀ ਬੋਰਡ ਕਿਉਂ ਨਹੀਂ ਬਣਾਉਂਦਾ?
ਫੇਰ ਤੀਜਾ ਆਰਡਰ, ਤਿੰਨ ਆਰਡਰ ਹੋਏ ਨੇ। ਇਹ ਸੁਣਨ ਵਾਲੀ ਗੱਲ ਆ ਸੰਗਤ ਕਿ ਇੱਕ ਆਰਡਰ ਹੋ ਜੇ ਪੁਲਿਸ ਭੱਜੀ ਫਿਰਦੀ ਹੁੰਦੀ ਹੈ, ਤੇ ਜੇ ਕਿਤੇ ਵੀ ਵੇਖਿਓ, ਜੇ ਪੁਲਿਸ ਵਾਲਾ ਹਾਈ ਕੋਰਟ ਜਾਂ ਸਿਵਲ ਜੱਜ ਅੱਗੇ ਖੜਾ ਹੋਵੇ ਤਾਂ ਲੱਤਾਂ ਕੰਬਦੀਆਂ ਹੁੰਦੀਆਂ,
ਉਹਦਾ ਡਾਕਟਰੀ ਇਲਾਜ ਕਿਉਂ ਨਹੀਂ ਕਰਾਉਂਦੇ? ਤੇ ਉਹਦੇ ਬਿਆਨਾਂ ਦੇ ਉੱਤੇ ਕ੍ਰਾਸ ਕੇਸ ਬਣਨਾ ਆ। ਇਹ ਇਹ ਦੋ ਧਿਰਾਂ 'ਚ ਝਗੜਾ ਹੋਇਆ ਆ, ਨਾ ਕਿ ਉਹਨਾਂ ਨੂੰ ਸੁੱਤਿਆਂ ਪਿਆਂ ਨੂੰ ਵੱਢਿਆ ਆ।
ਹੂੰ
ਜੇ ਤਾਂ ਸੁੱਤੇ ਪਏ ਹੁੰਦੇ ਤੇ ਦਿਨ 'ਚ ਲੜਾਈ ਹੋਈ ਹੈ, ਤੇ ਇਹਦੇ ਲਈ ਪ੍ਰਸ਼ਾਸਨ, ਜੇਲ੍ਹ ਸੁਪਰਡੈਂਟ ਜ਼ਿੰਮੇਵਾਰ ਆ, ਉਹ 'ਤੇ ਵਿਭਾਗੀ ਕਾਰਵਾਈ ਖੁੱਲ੍ਹਣੀ ਚਾਹੀਦੀ ਆ।
ਇਹ ਪੁਲਿਸ ਵਾਲਿਆਂ 'ਚ ਦਲੇਰੀ ਕਿੱਥੋਂ ਆ ਗਈ ਕਿ ਨਿਆਂਪਾਲਕਾ ਦਾ ਸਿੱਧਾ ਉਲੰਘਣ ਹੋਵੇ ਔਰ ਤਿੰਨ ਆਰਡਰ ਹੋਏ ਹੋਣ ਔਰ ਤਿੰਨਾਂ ਨੂੰ ਨਾ ਮੰਨਿਆ ਜਾਵੇ? ਇਹ
ਜਦੋਂ ਜੱਜ ਨੇ ਇਸ
ਜਿਹੜਾ ਇੱਕ ਮਿੰਟ,
ਕਿੱਥੋਂ ਹੋ ਗਿਆ ਵੀ?
ਜਦੋਂ ਜੱਜ ਨੇ ਇਸ ਚੀਜ਼ ਦੀ ਡਾਇਰੈਕਸ਼ਨ ਕੀਤੀ ਹੈ ਕਿ ਜਿਹੜਾ ਤੁਰੰਤ ਮੈਡੀਕਲ ਹੋਣਾ ਚਾਹੀਦਾ, ਫਿਰ ਮੈਡੀਕਲ ਕਿਉਂ ਨਹੀਂ ਹੋ ਰਿਹਾ?
ਇਹ ਕਿਹਨੇ ਕਰਤਾ? ਇਹ ਫੈਸਲਾ ਕਿਹਦਾ ਔਰ ਕਿਉਂ ਹੈ? ਮੈਂ ਪਹਿਲਾਂ ਕਿਉਂ ਦੀ ਗੱਲ ਕਰਦੇ ਹਾਂ, ਫਿਰ ਕਿਹਦੇ ਵੱਲ ਤੇ ਆ ਜਾਂਗੇ।
ਮੈਡੀਕਲ ਤੋਂ ਪਹਿਲਾਂ ਮੈਂ ਕਰਦਾ ਕਿ ਜੋ ਹੋਣਾ ਚਾਹੀਦਾ ਅੰਦਰ, ਸੁਪਰਡੈਂਟ ਤੇ ਕਾਰਵਾਈ ਹੋਣੀ ਚਾਹੀਦੀ ਆ, ਚੱਕਰ ਹੌਲਦਾਰ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਆ, ਜਿਹੜਾ ਉਸ ਬੈਰਕ ਦਾ ਨਿਗਰਾਨ ਆ ਉਹ ਤੇ ਕਾਰਵਾਈ ਹੋਣੀ ਚਾਹੀਦੀ ਆ।
ਕਿਉਂ ਇਸ ਲਈ ਹੈ ਕਿ ਪੁਲਿਸ ਨੇ ਤੇ ਉਹਨਾਂ ਤਿੰਨਾਂ ਬੰਦਿਆਂ ਨੇ ਸਾਡੇ ਭਾਈ ਸੰਦੀਪ ਸਿੰਘ ਨਾਲ ਜ਼ਬਰ ਕੀਤਾ ਹੈ, ਉਹਨਾਂ ਦੇ ਸੱਟਾਂ ਮਾਰੀਆਂ, ਔਰ ਸੱਟਾਂ ਵੀ ਉਹ ਜੋ ਨਜ਼ਰ ਆ ਰਹੀਆਂ ਨੇ।
ਇਹ ਲੜਾਈ ਹੋਈ ਕਿਉਂ? ਮੈਂ ਬਹੁਤ ਸਮਾਂ ਜੇਲ੍ਹ 'ਚ ਗੁਜ਼ਾਰਿਆ, ਜੇਲ੍ਹ ਦੇ ਪੂਰੇ ਨਿਯਮ ਚੰਗੀ ਤਰ੍ਹਾਂ ਯਾਦ ਆ।
ਇਸੇ ਲਈ ਉਹਨਾਂ ਨੂੰ ਨਾ ਤਾਂ ਕੋਰਟ 'ਚ ਪੇਸ਼ ਕੀਤਾ ਜਾ ਰਿਹਾ, ਨਾ ਇਹਨਾਂ ਦੇ ਪਰਿਵਾਰ ਨੂੰ ਮਿਲਣ ਦੇ ਰਹੇ ਆ, ਔਰ ਆਂਦੇ ਜੀ ਵਕੀਲ ਨੂੰ ਨਹੀਂ ਮਿਲਣ ਦੇਣਾ।
ਜਦੋਂ ਦੋ ਧਿਰਾਂ, ਦੋ ਪਾਰਟੀਆਂ, ਮੰਨ ਲਓ ਤੁਸੀਂ ਤੇ ਮੈਂ ਦੋ ਪਾਰਟੀਆਂ ਸਾਨੂੰ ਇਕੱਠਿਆਂ ਨਹੀਂ ਹੋਣ ਦਿੰਦੇ, ਤੁਹਾਨੂੰ ਵੱਖਰੇ ਹਾਤੇ 'ਚ ਬੰਦ ਕਰਨਗੇ, ਮੈਨੂੰ ਵੱਖਰੇ ਹਾਤੇ 'ਚ ਬੰਦ ਕਰਨਗੇ, ਪਰ ਇਹ ਤਾਂ ਇੱਕ ਚੱਕੀ ਵਿੱਚ, ਇਹ ਤਾਂ ਇੱਕ ਬੈਰਕ ਵਿੱਚ ਪਾਤਾ।
ਵਕੀਲ ਸਾਡੇ ਸੰਵਿਧਾਨ ਦੇ ਵਿੱਚ ਆਰਟੀਕਲ ਬਾਈ ਦੇ ਤਹਿਤ ਸੈਕਸ਼ਨ ਅਠੱਤੀ ਕਹਿੰਦਾ ਕਿ ਮੁਵੱਕਲ ਨਾਲ ਉਹਦਾ ਵਕੀਲ ਕਦੇ ਵੀ ਮਿਲ ਸਕਦਾ ਹੈ।
ਉਹਦੇ ਜ਼ਿੰਮੇਵਾਰ ਉਹ ਆ, ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਤੇ ਇਹਨਾਂ ਦੀ ਡਾਕਟਰੀ ਰਿਪੋਰਟ ਹੋ ਕੇ ਜਿਹੜੇ ਸੂਬੇ ਐਂਡ ਪਾਰਟੀ ਆ ਜਾਂ ਦੂਜੇ ਜਿੰਨੇ ਵੀ ਹੈਗੇ ਨਾਲ, ਉਹਨਾਂ ਸਾਰਿਆਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਆ ਬੈਠੇ ਨੇ ਔਲਖ ਸਾਹਿਬ, ਵਕੀਲ, ਪੁੱਛ ਲਓ ਜੇ ਇਹਨਾਂ ਤੋਂ।
ਹੁਣ ਆ ਗਈ ਕੋਰਟ ਦੀ ਗੱਲ, ਵੀ ਕੋਰਟ, ਤੁਸੀਂ ਇਹੀ ਸਵਾਲ ਸੀ ਨਾ ਵੀ ਜਦੋਂ ਕੋਰਟ ਕਹਿੰਦਾ, ਤੇ ਹੁਣ ਕੋਰਟ ਵੇਖੇ
ਮੈਨੂੰ ਘੁੰਮਣ ਸਾਹਿਬ ਨੇ ਵੀ ਇਹ ਗੱਲ ਕਹੀ ਆ ਤੇ ਪਹਿਲੀ ਵਾਰੀ ਸੁਣ ਰਹੇ ਆ ਕਿ ਉਹਦੇ ਨਹੀਂ ਵਕੀਲ ਨੂੰ ਨਹੀਂ ਮਿਲਣ ਦੇਣਾ। ਔਰ ਅਗਲਾ ਚੰਦ ਕੀ ਚਾੜਿਆ?
ਵੀ ਮੈਂ ਇਕੱਲਾ ਕੋਰਟ ਹੀ ਆ ਕਿ ਮੈਂ ਮੇਰਾ ਕੋਈ ਡਰ ਵੀ ਆ।
ਆਂਦੇ ਲਓ ਜੀ, ਉਹਨਾਂ ਨੂੰ ਤਾਂ ਪਿਛਲੇ ਦਰਵਾਜ਼ੇ ਰਾਹੀਂ ਸੰਗਰੂਰ ਸ਼ਿਫਟ ਕਰਤਾ।
ਇਹ ਜੁਡੀਸ਼ਰੀ ਨੂੰ ਵੀ ਚੈਲੰਜ ਹੋ ਗਿਆ, ਹੁਣ ਜੁਡੀਸ਼ਰੀ ਨੂੰ ਚੈਲੰਜ ਆ ਮੋਹਰਲੇ ਬੰਨੇ।
ਇਹ ਸ਼ਿਫਟਿੰਗ ਦਾ ਆਰਡਰ ਕਿਹਨੇ ਦਿੱਤਾ ਭਾਈ?
ਸੋ ਇਸ ਕਰਕੇ ਇਹ ਸਮਾਂ ਰਹਿੰਦਿਆਂ ਇਹਨਾਂ ਨੂੰ ਕਰਨਾ ਪਊਗਾ, ਨਹੀਂ ਆਹ ਇੱਕ ਪ੍ਰੋਟੈਸਟ ਵਾਲਾ ਜਿਹੜਾ ਕੰਮ ਆ, ਇਹ ਮੈਂ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਸੰਪਰਦਾਵਾਂ, ਜਿੰਨੇ ਸੇਵਾ ਦਲ, ਜਿੰਨੀਆਂ ਕਿਸਾਨ ਯੂਨੀਅਨਾਂ ਆਈਆਂ, ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਕਿਉਂਕਿ ਸੂਰੀ ਨੇ ਆਪਣਾ ਫਰਜ਼ ਨਿਭਾਇਆ, ਇੱਕ ਵਾਰੀ ਨਹੀਂ ਦੋ ਵਾਰੀ ਨਿਭਾਤਾ, ਦੂਜੀ ਵਾਰ ਉਹ ਵੀ ਮਰਨ ਕੰਢੇ ਹੀ ਆ, ਉਹ ਵੀ ਖਬਰ ਆ ਜੂਗੀ।
ਇਹ ਜੇਲ੍ਹ ਸੁਪਰਡੈਂਟ ਤਾਂ ਨਹੀਂ ਦੇ ਸਕਦਾ। ਇਹ ਆਈਜੀ ਨੇ ਦਿੱਤਾ ਜਾਂ ਜੇਲ੍ਹਾਂ ਦਾ ਜਿਹੜਾ ਮੰਤਰੀ ਹੈ ਉਹਨੇ ਦਿੱਤਾ, ਜਾਂ ਜਿਹੜਾ ਸੋ ਕਾਲਡ ਕਹਿਣ ਨੂੰ ਸਾਡਾ ਮੁੱਖ ਮੰਤਰੀ ਹੈ ਉਹਨੇ ਆਰਡਰ ਦਿੱਤਾ, ਜਾਂ ਸੁਪਰੀਮ ਮੁੱਖ ਮੰਤਰੀ ਦਿੱਲੀ ਵਾਲਾ ਉਹਨੇ ਆਰਡਰ ਦਿੱਤਾ। ਇਹ ਦੱਸਣਗੇ ਇਹ ਡੈਮੋਕ੍ਰੇਸੀ ਹੈ ਜਾਂ ਬਨਾਨਾ ਰਿਪਬਲਿਕ ਹੈ, ਜਿੱਥੇ ਜਿਹਦਾ ਜੋ ਜੀ ਕਰੇ ਕਰੀ ਜਾਵੇ?
ਉਹਦਾ ਮੈਂ ਆਪਣੇ ਸੋਰਸ ਤੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਬ੍ਰੇਨ ਵਗੈਰਾ ਡੈੱਡ ਹੋ ਚੁੱਕਾ ਸੂਬੇ ਦਾ।
ਸਾਡੇ ਤੇ ਤਾਂ ਬੜੇ ਸ਼ਿਕੰਜੇ ਕੱਸਦੇ ਆ, ਆ ਇਹਨਾਂ ਨੇ ਕਾਨੂੰਨ ਤੋੜਤਾ, ਆ ਇਹਨਾਂ ਨੇ ਬੈਰੀਕੇਡ ਤੋੜਤਾ, ਤੇ ਤੁਸੀਂ ਤਾਂ ਸਿੱਧੇ ਜੱਜਾਂ ਦੇ ਤਿੰਨ ਤਿੰਨ ਆਰਡਰ ਨਹੀਂ ਮੰਨ ਰਹੇ।
ਤੇ ਸੰਦੀਪ ਨੇ ਆਪਣਾ ਫਰਜ਼ ਨਿਭਾਤਾ। ਹੁਣ ਕੌਮ ਨੇ ਇੱਕ ਵਾਰੀ ਨਹੀਂ ਦੂਜੀ ਵਾਰੀ ਉਹਨੇ ਦੱਸਤਾ ਵੀ ਕੇਹਰ ਸੋਂ, ਸਤਵੰਤ ਸੋਂ, ਬੇਅੰਤ ਸੋਂ ਜਿੰਦਾ, ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਭਿਉਰਾ, ਜਗਤਾਰ ਸਿੰਘ ਤਾਰਾ, ਦਲਾਵਰ ਸਿੰਘ, ਭਾਈ ਰਾਜੋਆਣਾ, ਬਲਵੰਤ ਸਿੰਘ ਰਾਜੋਆਣਾ ਸਾਹਿਬ,
ਇਹਦੇ ਪਿੱਛੇ ਕਾਰਨ ਕੀ ਹੈ? ਰੀਜ਼ਨ ਕੀ ਹੈ? ਇਹਦੇ ਪਿੱਛੇ ਰੀਜ਼ਨ ਸਿੱਧਾ ਹੈ, ਸੰਗਤ ਨੂੰ ਮੈਂ ਕਹਿਣਾ ਚਾਹੂੰਗਾ ਤੇ ਬਾਕੀ ਸਾਰੇ ਪੰਜਾਬੀ ਵਰਲਡ ਨੂੰ, ਇਹਦੇ ਪਿੱਛੇ ਇੱਕੋ ਇੱਕ ਰੀਜ਼ਨ ਹੈ ਕਿ ਸੰਦੀਪ ਸਿੰਘ ਦੇ ਸੱਟਾਂ ਮਾਰੀਆਂ ਗਈਆਂ ਤੇ ਉਹਨੂੰ ਸਾਹਮਣੇ ਪੇਸ਼ ਨਹੀਂ ਹੋਣ ਦੇ ਰਹੇ ਕਿ ਸੰਗਤ ਨੂੰ ਪਤਾ ਲੱਗ ਜੂਗਾ।
ਸਾਰੇ ਅੱਜ ਵੀ ਹੈਗੇ ਆ। ਅਕਾਲੀ ਬਾਲਾ ਬਾਬਾ ਫੂਲਾ ਸਿੰਘ ਦੀ ਸੋਚ ਜਿੰਦੀ ਹੈ, ਭਾਈ ਤਾਰੂ ਸਿੰਘ ਦੀ ਸੋਚ ਜਿੰਦੀ ਹੈ, ਉਹਨੇ ਪੁਰਾਤਨ ਇਤਿਹਾਸ ਨੂੰ ਦੁਹਰਾ ਦਿੱਤਾ।
ਮੈਂ ਇਹਨਾਂ ਦੇ ਪਰਿਵਾਰ ਨੂੰ ਵੀ ਕਹਿਣ ਆਇਆ, ਤੁਸੀਂ ਸਾਰੇ ਵੀ ਕਹਿ ਚੁੱਕੇ ਹੋ ਕਿ ਅਸੀਂ ਤੁਹਾਡੇ ਨਾਲ ਤਨ ਮਨ ਧਨ ਜੋ ਵੀ ਸਾਡੇ ਕੋਲੇ ਤੁਹਾਡੇ ਨਾਲ ਹੈ।
ਹੁਣ ਸਾਡਾ ਫਰਜ਼ ਹੈ ਕਿ ਅਸੀਂ ਉਹਦੇ ਦੁਹਰਾਏ ਹੋਏ ਇਤਿਹਾਸ ਨੂੰ ਨਜ਼ਰਅੰਦਾਜ਼ ਕਰਨਾ, ਘਰਾਂ 'ਚ ਬਹਿਣਾ, ਕਿ ਜਾਂ ਜੋ ਪੰਥ ਪ੍ਰੋਗਰਾਮ ਦਿੰਦਾ ਉਸ ਪ੍ਰੋਗਰਾਮ ਅਨੁਸਾਰ ਸਰਕਾਰ ਦੇ ਨੱਕ 'ਚ ਦਮ ਕਰਨਾ।
ਅਗਲਾ ਫੈਸਲਾ ਪੂਰੀ ਸੰਗਤ ਨਾਲ ਵਿਚਾਰ ਕੇ, ਅੱਜ ਆਪਾਂ ਇਹਨਾਂ ਨੂੰ ਵਾਰਨਿੰਗ ਦੇਤੀ ਹੈ। ਅਗਲਾ ਕਿ ਜੇ ਇਹਨਾਂ ਨੇ ਨਾ ਮੰਨੇ ਕਾਨੂੰਨ ਤਾਂ ਆਪਾਂ ਅਗਲਾ ਫੈਸਲਾ ਲਵਾਂਗੇ, ਅਗਲੀ ਕਾਲ ਲਵਾਂਗੇ, ਔਰ ਉਹ ਕਾਲ ਇਦੋਂ ਸਖਤ ਹੋ, ਇਹ ਆਪਾਂ ਬੈਠ ਕੇ ਵਿਚਾਰ ਲਾਂਗੇ, ਔਰ ਅੱਜ ਹੀ ਪ੍ਰੈਸ ਨੂੰ ਅਸੀਂ ਅਗਲੀ ਕਾਲ ਬਾਰੇ ਵੀ ਦੱਸ ਦਿਆਂਗੇ।
ਅਸੀਂ ਨਹੀਂ ਕਹਿੰਦੇ ਉਹਨੂੰ ਛੱਡ ਦਿਓ, ਅਸੀਂ ਕਹਿੰਦੇ ਨਹੀਂ ਹੈਗੇ। ਉਹ ਜਦੋਂ ਜਿਹੜੀ ਗੱਲ ਹੋਊਗੀ ਉਹ ਆਪਣੇ ਆਪ ਸਮੁੱਚਾ ਪੰਥ ਉਹਦਾ ਗੁਰਮਤਾ ਕਰੂਗਾ, ਪਰਿਵਾਰ ਨੂੰ ਪਹਿਲ ਆ
ਤੇ ਨਾਲ ਨਾਲ
ਬਿਲਕੁਲ।
ਹੋਊਗਾ।
ਅਸੀਂ ਕਾਨੂੰਨੀ ਲੈਵਲ ਤੇ, ਚਾਹੇ ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ ਜਾਂ ਜੋ ਵੀ ਹੋਵੇ, ਅਸੀਂ ਉੱਥੇ ਵੀ ਹਿੱਸਾ
ਪਰੰਤੂ ਅਸੀਂ ਜੇ ਚੁੱਪ ਕਰਕੇ ਬਹਿ ਜਾਂਦੇ ਹਾਂ ਤੇ ਫਿਰ ਸਰਕਾਰ ਆਪਣੀ ਮਨਸ਼ਾ ਵਿੱਚ ਕਾਮਯਾਬ ਹੋ ਜਾਏਗੀ।
ਖੋਸਾ ਸਾਹਿਬ, ਇੱਕ ਹੋਰ ਸ਼ਾਰਟ ਦੇ ਵਿੱਚ ਗੱਲ ਦੱਸਿਓ ਕਿ ਜਿਸ ਹਿਸਾਬ ਦੇ ਨਾਲ ਸੰਨੀ ਦੇ ਪਰਿਵਾਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਇੱਕ ਸਾਲ ਤੋਂ ਅਸੀਂ ਪ੍ਰਸ਼ਾਸਨ ਤੱਕ ਅਪਰੋਚ ਕੀਤਾ, ਚਿੱਠੀਆਂ ਲਿਖੀਆਂ ਆ, ਡਿਮਾਂਡਸ ਰੱਖੀ ਹੈ ਕਿ ਜਿਹੜੇ ਭਾਈ ਸੰਦੀਪ ਸਿੰਘ ਨੇ ਉਹਨਾਂ ਨੂੰ ਇਸ ਬੈਰਕ ਤੋਂ ਲਾਂਭੇ ਕੀਤਾ ਜਾਵੇ, ਕਿਉਂਕਿ ਉਹ ਉਸੇ ਜਗ੍ਹਾ ਤੇ ਦੋਸ਼ੀ ਨੇ।
ਪਾਵਾਂਗੇ ਕਿ ਇੱਥੇ ਪੁਲਿਸ ਸ਼ਰੇਆਮ ਕਾਨੂੰਨ ਦਾ ਉਲੰਘਣ ਕਰ ਰਹੀ ਹੈ। ਇਸ ਜੇਲ੍ਹ ਸੁਪਰਡੈਂਟ ਨੂੰ ਸਸਪੈਂਡ ਜਾਂ ਡਿਸਮਿਸ ਕੀਤਾ ਜਾਵੇ ਔਰ ਜਿਹੜਾ ਵੀ ਪੁਲਿਸ ਵਾਲੇ ਇਨਵੋਲਵ
ਪਰ ਕੀ ਪਰਿਵਾਰ ਨੂੰ ਪਹਿਲਾਂ ਇਸ ਚੀਜ਼ ਦਾ ਖਦਸ਼ਾ ਸੀ ਕਿ ਇਸ ਤਰੀਕੇ ਦਾ ਕੋਈ ਤਕਰਾਰ ਹੋ ਸਕਦਾ ਹੈ?
ਦੇਖੋ ਜੀ, ਜਿਹੜੇ ਅਰੁਣਪਾਲ ਜੀ ਹੈ, ਜੇ ਮੈਂ ਭੁੱਲਦਾ ਨਾ ਹੋਵਾਂ, ਜੇ ਹੁਣ ਬਦਲ ਨਾ ਗਏ ਹੁਣ, ਉਹਨਾਂ ਨੂੰ ਪਰਿਵਾਰ ਨੇ ਮਿਲ ਕੇ, ਉਦੋਂ ਉਹ ਸਤਿਕਾਰਤ ਅਹੁਦੇ ਤੇ ਸੀਗੇ, ਮੇਰਾ ਖਿਆਲ ਡੀਜੀਪੀ ਸੀਗੇ ਜ਼ਿਲ੍ਹਾ, ਉਹਨਾਂ ਨੂੰ ਮੰਗ ਪੱਤਰ ਦਿੱਤਾ। ਸਪੀਕਰ ਕਰਤਾਰ ਸਿੰਘ ਸੰਧਵਾਂ ਦੇ ਰਾਹੀਂ ਮੰਗ ਪੱਤਰ ਦਿੱਤਾ ਕਿ ਪਰਿਵਾਰ ਨੂੰ ਦੂਰ ਪੈਂਦਾ, ਦੂਜਾ ਇਹ ਜੇਲ੍ਹ ਸੁਰੱਖਿਅਤ ਨਹੀਂ ਹੈਗੀ, ਸਾਡਾ ਇਹਨਾਂ ਦੀ ਜੇਲ੍ਹ ਟਰਾਂਸਫਰ ਕੀਤੀ ਜਾਵੇ। ਤੋ ਉਸ ਇਸ ਕਰਕੇ ਉਹਨਾਂ ਪਰਿਵਾਰ ਨੂੰ ਚਿੰਤਾ ਸੀ। ਇਸ ਗੱਲ ਦਾ ਮੈਨੂੰ ਪੂਰਨ ਭਰੋਸਾ ਵਾ ਤੇ ਯਕੀਨ ਆ, ਮੈਂ ਇਸ ਗੱਲ 'ਚ ਨਾਲ ਸ਼ਮੂਲੀਅਤ ਵੀ ਕੀਤੀ, ਇੱਕ ਦੋ ਥਾਵਾਂ ਤੇ ਮੈਂ ਵੀ ਗਿਆ, ਪਰ ਕਿਸੇ ਨੇ ਸੁਣੀ ਨਹੀਂ ਹੈ। ਜੇ ਜੇਲ੍ਹ ਬਦਲੀ ਕੀਤੀ ਹੁੰਦੀ ਅੱਜ ਆਹ ਗੱਲ ਨਹੀਂ ਸੀ ਹੋਣਾ। ਸੋ ਇਸ ਕਰਕੇ ਜਿਹੜੀ ਇਹ ਹੋਈ ਹੈ, ਇਹਨੂੰ ਕਰਾਉਣ ਵਿੱਚ ਏਜੰਸੀ ਦਾ, ਸਰਕਾਰ ਆਪਦੀ ਕਰਾ ਲਵੇ ਜਾਂਚ, ਅਸੀਂ ਤਾਂ ਸਰਕਾਰ ਨੂੰ ਵੀ ਦੋਸ਼ੀ ਮੰਨਦੇ ਹਾਂ, ਪਰ ਸਰਕਾਰ ਦੇ ਉੱਤੇ ਧੱਬਾ ਲੱਗਦਾ। ਸਰਕਾਰ ਪਤਾ ਕਰਾਵੇ ਕਿ ਕਿਹੜੀਆਂ ਏਜੰਸੀਆਂ ਨੇ ਇਹ ਗੱਲ ਹੋਣ ਦਿੱਤੀ ਆ। ਇਹ ਗੱਲ ਟਿਕਣੀ ਨਹੀਂ ਹੈਗੀ, ਇਹ ਪੰਜਾਬ ਦੇ ਪੀਸ ਨੂੰ ਡਿਸਟਰਬ ਕਰੇਗੀ ਇਹ ਗੱਲ, ਕਿਉਂਕਿ ਸੰਦੀਪ ਸਿੰਘ ਸੰਨੀ ਦੇ ਨਾਲ ਇਮੋਸ਼ਨਲ ਜੁੜੇ ਹੋਏ ਆ ਸਾਰਿਆਂ ਦੇ। ਦੇਖੋ, ਇੱਥੇ ਵੱਖ-ਵੱਖ ਉਹ ਲੋਕ ਆਏ ਆ ਜਿਨ੍ਹਾਂ ਦਾ ਆਪਸ ਵਿੱਚ ਕਈ ਤਰ੍ਹਾਂ ਦੇ ਵਖਰੇਵੇਂ ਹੈਗੇ ਆ, ਪਰ ਸਾਰੇ ਸੰਦੀਪ ਕਰਕੇ ਬੈਠੇ ਹੋਏ ਇਕੱਠੇ। ਇਹ ਗੱਲ ਛੋਟੀ ਨਹੀਂ ਰਹਿਣੀ, ਇਹ ਗੱਲ ਵੱਡੀ ਹੋਣੀ ਆ। ਬਰਾਏ ਮਿਹਰਬਾਨੀ ਸਰਕਾਰ ਸਮਾਂ ਰਹਿੰਦਿਆਂ ਇਹਦੀ ਇਨਵੈਸਟੀਗੇਸ਼ਨ ਜਾਂਚ ਟੀਮ ਬਣਾ ਕੇ ਜਿਹੜੇ ਬੰਦਿਆਂ ਨੇ ਕੁਤਾਹੀ ਕਰਕੇ ਇਹ ਝਗੜਾ ਹੋਣ ਦਿੱਤਾ ਤੇ ਜਿਹੜਾ ਝਗੜਾ ਹੋਇਆ ਉਹਦਾ ਜਿਹੜੇ ਲੋਕਾਂ ਨੇ ਝਗੜਾ ਕੀਤਾ, ਜਿਨ੍ਹਾਂ ਨੇ ਪਹਿਲ ਕੀਤੀ ਹੈ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।
ਬਿਲਕੁਲ। ਭਾਈ ਸੁਖਜੀਤ ਸਿੰਘ ਖੋਸੇ ਦੇ ਸਮੇਤ ਤਮਾਮ ਸਾਰੇ ਸਿੱਖ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਭਾਈ ਸੰਦੀਪ ਸਿੰਘ ਸੰਨੀ ਦੇ ਮਾਮਲੇ ਦੇ ਵਿੱਚ ਜੋ ਉਤਰਾਅ ਚੜ੍ਹਾਅ ਆਏ ਨੇ ਜਾਂ ਜਿਹੜੀਆਂ ਚੁਣੌਤੀਆਂ ਭਵਿੱਖ ਦੇ ਮੱਦੇਨਜ਼ਰ ਜਾਪਦੀਆਂ ਨੇ, ਤਮਾਮ ਸਾਰੇ ਜਿਹੜੇ ਖਦਸ਼ੇ ਪ੍ਰਗਟਾਏ ਨੇ। ਦੇਖਣਾ ਹੋਵੇਗਾ ਪ੍ਰਸ਼ਾਸਨ ਦੀ ਇਸ ਸੰਜੀਦਾ ਮਾਮਲੇ ਦੇ ਉੱਪਰ ਕਿਸ ਤਰੀਕੇ ਦੀ ਭੂਮਿਕਾ ਰਹਿ ਸਕਦੀ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।